ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਤੁਹਾਡਾ ਮੇਰੇ ਚੈਨਲ ਤੇ ਮੈਂ ਬਹੁਤ ਬਹੁਤ ਸਵਾਗਤ ਕਰਦੀ ਹਾਂ। ਅੱਜ ਆਪਾਂ ਬਣਾਵਾਂਗੇ ਬੱਚਿਆਂ ਵਾਸਤੇ ਬਹੁਤ ਹੀ ਵਧੀਆ ਸੌਫਟ ਨਾਸ਼ਤਾ, ਘੱਟ ਤੇਲ ਦਾ ਤੇ ਝਟਪਟ ਬਣਨ ਵਾਲਾ। ਇਹਨੂੰ ਵੱਡੇ ਵੀ ਬੜੇ ਚਾਅ ਨਾਲ ਖਾ ਸਕਦੇ ਨੇ ਤੇ ਇਹ ਨਾਸ਼ਤਾ ਇੰਨਾ ਜ਼ਿਆਦਾ ਟੇਸਟੀ ਬਣਦਾ ਹੈ ਫਰੈਂਡਸ ਕਿ ਤੁਸੀਂ ਇਹਨੂੰ ਬਾਰ-ਬਾਰ ਬਣਾਉਣਾ ਚਾਹੋਗੇ। ਤੁਸੀਂ ਇਹਨੂੰ ਰੱਖ ਵੀ ਸਕਦੇ ਹੋ। ਤੇ ਇਹਦੇ ਵਾਸਤੇ ਸਭ ਤੋਂ ਪਹਿਲਾਂ ਆਪਾਂ ਸੂਜੀ ਲੈ ਲਈਏ। ਸੂਜੀ ਤੁਸੀਂ ਵੱਡੀ ਮੋਟੀ ਕੋਈ ਵੀ ਲੈ ਸਕਦੇ ਹੋ। ਮੈਂ ਇੱਥੇ ਡੇਢ ਕੱਪ ਸੂਜੀ ਲਈ ਹੈ ਤੇ ਇਹਦੇ ਵਿੱਚ ਆਪਾਂ ਪਾਵਾਂਗੇ ਲੱਸੀ, ਯਾਨੀ ਕਿ ਤੁਸੀਂ ਦਹੀਂ ਵੀ ਐਡ ਕਰ ਸਕਦੇ ਹੋ, ਪਰ ਮੇਰੇ ਕੋਲ ਲੱਸੀ ਸੀ ਤੇ ਮੈਂ ਉਹ ਯੂਜ਼ ਕਰਨ ਲੱਗੀ ਹਾਂ। ਤੇ ਇਹਨੂੰ ਮਿਕਸ ਕਰਦੇ ਹੋਏ ਲੱਸੀ ਪਾਉਂਦੇ ਜਾਵਾਂਗੇ। ਜਿੰਨੀ ਇਹਦੇ ਵਿੱਚ ਹੋਏਗੀ ਜ਼ਰੂਰਤ, ਓਨੀ ਆਪਾਂ ਪਾਵਾਂਗੇ। ਇਸ ਤਰੀਕੇ ਨਾਲ ਮਿਕਸ ਕਰਾਂਗੇ ਤੇ ਢੱਕਣ ਲਾ ਕੇ ਦਸ ਮਿੰਟ ਵਾਸਤੇ ਰੱਖਾਂਗੇ। ਹੁਣ ਚਟਣੀ ਬਣਾਵਾਂਗੇ। ਚਟਣੀ ਵਾਸਤੇ ਇੱਥੇ ਮਸਟਰਡ ਆਇਲ ਲਿਆ ਮੈਂ ਇੱਕ ਟੇਬਲ ਸਪੂਨ, ਅੱਧਾ ਚਮਚ ਜੀਰਾ, ਚਾਰ ਪੰਜ ਇੱਥੇ ਲਸਣ ਦੀਆਂ ਕਲੀਆਂ ਮੈਂ ਪਾਈਆਂ ਤੇ ਦੋ ਹਰੀਆਂ ਮਿਰਚਾਂ, ਤੇ ਨਾਲੇ ਆਪਾਂ ਪਾਵਾਂਗੇ ਇੱਥੇ ਮੂੰਗਫਲੀ ਦੇ ਦਾਣੇ। ਤੁਸੀਂ ਇਹ ਕੱਚੀ ਮੂੰਗਫਲੀ ਹੈ, ਤੁਸੀਂ ਭੁੰਨੇ ਹੋਏ ਵੀ ਲੈ ਸਕਦੇ ਹੋ। ਤੇ ਇੱਕ ਦੋ ਸਾਬਤ ਲਾਲ ਮਿਰਚ ਵੀ ਇੱਥੇ ਐਡ ਕੀਤੀ ਹੈ ਤੇ ਇੱਕ ਚਮਚ ਆਪਾਂ ਪਾਵਾਂਗੇ ਪਾਵਾਂਗੇ ਸਾਬਤ ਧਨੀਆ। ਇਹ ਚਟਣੀ ਤੁਸੀਂ ਜ਼ਰੂਰ ਬਣਾਇਓ, ਇਹਦੇ ਨਾਲ ਇਹ ਨਾਸ਼ਤਾ ਬਹੁਤ ਹੀ ਵਧੀਆ ਲੱਗੇਗਾ। ਤੇ ਦੋ ਟਮਾਟਰ ਆਪਾਂ ਪਾਵਾਂਗੇ ਤੇ ਇਹਨੂੰ ਮੈਂ ਲੰਬਾ ਲੰਬਾ ਕੱਟ ਲਿਆ ਸੀ, ਤੁਸੀਂ ਕਿਸੇ ਵੀ ਤਰੀਕੇ ਨਾਲ ਕੱਟ ਸਕਦੇ ਹੋ। ਤੇ ਟਮਾਟਰ ਸਾਡੇ ਜਲਦੀ ਸੌਫਟ ਹੋ ਜਾਣ, ਇੱਥੇ ਨਮਕ ਐਡ ਕਰਾਂਗੇ। ਅੱਧਾ ਚਮਚ ਕਾਲਾ ਨਮਕ ਤੇ ਅੱਧਾ ਚਮਚ ਹੀ ਸਧਾਰਨ ਨਮਕ ਲਿਆ ਮੈਂ। ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰਾਂਗੇ ਤੇ ਟਮਾਟਰ ਗਲਣ ਤੱਕ ਪਕਾਵਾਂਗੇ। ਟਮਾਟਰ ਸਾਡੇ ਸੌਫਟ ਹੋ ਚੁੱਕੇ ਨੇ ਤੇ ਹੁਣ ਆਪਾਂ ਪਾਵਾਂਗੇ ਹਰਾ ਧਨੀਆ ਤੇ ਇਹਨੂੰ ਆਪਾਂ ਮਿਕਸ ਕਰ ਦਵਾਂਗੇ। ਤੇ ਗੈਸ ਦੀ ਫਲੇਮ ਮੈਂ ਆਫ ਕਰ ਦਿੱਤੀ ਹੈ। ਇਹਨੂੰ ਠੰਡਾ ਕਰਨ ਤੋਂ ਬਾਅਦ ਆਪਾਂ ਥੋੜਾ ਜਿਹਾ ਪਾਣੀ ਪਾ ਕੇ ਇਹਦੀ ਪੇਸਟ ਬਣਾ ਲਵਾਂਗੇ ਤੇ ਚਟਣੀ ਸਾਡੀ ਤਿਆਰ ਹੋ ਜਾਏਗੀ। ਇੱਧਰ ਬੈਟਰ ਵੀ ਸਾਡਾ ਤਿਆਰ ਹੋ ਗਿਆ ਹੈ, ਯਾਨੀ ਕਿ ਸੂਜੀ ਹੈ ਜਿਹੜੀ ਫੁੱਲ ਚੁੱਕੀ ਹੈ, ਸੌਫਟ ਹੋ ਗਈ ਹੈ। ਮਿਕਸ ਇਹ ਜਿਹੜਾ ਮਿਕਸਰ ਹੈ, ਇਹ ਥੋੜਾ ਜਿਹਾ ਗਾੜਾ ਲੱਗ ਰਿਹਾ ਤੇ ਹੁਣ ਥੋੜਾ ਜਿਹਾ ਪਾਣੀ ਐਡ ਕਰਾਂਗੇ। ਬਹੁਤ ਜ਼ਿਆਦਾ ਗਾੜਾ ਤੇ ਬਹੁਤ ਹੀ ਜ਼ਿਆਦਾ ਪਤਲਾ ਆਪਾਂ ਨੂੰ ਬੈਟਰ ਨਹੀਂ ਚਾਹੀਦਾ, ਮੀਡੀਅਮ ਜਿਹਾ ਚਾਹੀਦਾ ਹੈ। ਹੁਣ ਪਾਵਾਂਗੇ ਆਪਾਂ ਕੱਦੂਕਸ ਕੀਤੇ ਹੋਏ ਆਲੂ ਦੋ ਮੀਡੀਅਮ ਸਾਈਜ਼ ਦੇ, ਇੱਕ ਵੱਡੇ ਸਾਈਜ਼ ਦਾ ਪਿਆਜ਼ ਬਾਰੀਕ ਕੱਟਿਆ ਹੋਇਆ। ਸਬਜ਼ੀਆਂ ਤੁਸੀਂ ਕੋਈ ਵੀ ਐਡ ਕਰ ਸਕਦੇ ਹੋ। ਇੱਧਰ ਸ਼ਿਮਲਾ ਮਿਰਚ ਵੀ ਇੱਕ ਮੈਂ ਕੱਟ ਕੇ ਪਾਈ ਹੈ। ਇੱਕ ਟਮਾਟਰ ਪਾਵਾਂਗੇ ਬਾਰੀਕ ਕੱਟਿਆ ਹੋਇਆ, ਦੋ ਤਿੰਨ ਹਰੀਆਂ ਮਿਰਚਾਂ ਪਾਵਾਂਗੇ ਬਾਰੀਕ ਕੱਟ ਕਰਕੇ ਤੇ ਕੱਦੂਕਸ ਕਰਕੇ ਇੱਥੇ ਥੋੜਾ ਜਿਹਾ ਆਪਾਂ ਅਦਰਕ ਪਾਵਾਂਗੇ। ਲਸਣ ਮੈਂ ਯੂਜ਼ ਨਹੀਂ ਕੀਤਾ। ਤੇ ਕੜੀ ਪੱਤੇ ਵੀ ਇੱਥੇ ਐਡ ਕਰਾਂਗੇ ਅੱਠ ਦਸ।
ਤੇ ਇੱਕ ਚਮਚ ਆਪਾਂ ਪਾਵਾਂਗੇ ਕਾਲੀ ਮਿਰਚ ਕੁੱਟੀ ਹੋਈ, ਇੱਕ ਚਮਚ ਕੱਚਾ ਜੀਰਾ ਤੇ ਡੇਢ ਚਮਚ ਇੱਥੇ ਮੈਂ ਪਾਵਾਂਗੀ ਨਮਕ ਤੇ ਇੱਕ ਚੌਥਾਈ ਟੀਸਪੂਨ ਇੱਥੇ ਲਿਆ ਮੈਂ ਮਿੱਠਾ ਸੋਡਾ, ਯਾਨੀ ਕਿ ਬੇਕਿੰਗ ਸੋਡਾ। ਦੋ ਛੋਟੇ ਚਮਚ ਆਪਾਂ ਤੇਲ ਐਡ ਕਰਾਂਗੇ ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰਾਂਗੇ। ਬੈਟਰ ਥੋੜਾ ਜਿਹਾ ਗਾੜਾ ਲੱਗ ਰਿਹਾ, ਥੋੜਾ ਜਿਹਾ ਪਾਣੀ ਹੋਰ ਪਾਵਾਂਗੇ। ਦੋ ਤਿੰਨ ਟੇਬਲ ਸਪੂਨ ਮੈਂ ਪਾਣੀ ਐਡ ਕੀਤਾ ਤੇ ਇਸ ਤਰੀਕੇ ਦਾ ਬੈਟਰ ਸਾਨੂੰ ਚਾਹੀਦਾ ਹੈ। ਤੇ ਹੁਣ ਇੱਕ ਕੜਾਈ ਵਿੱਚ ਦੋ ਗਿਲਾਸ ਮੈਂ ਪਾਣੀ ਗਰਮ ਕੀਤਾ ਤੇ ਇਹਦੇ ਉੱਤੇ ਆਪਾਂ ਇਹ ਜਾਲੀ ਰੱਖ ਦੇਵਾਂਗੇ ਜਿਹੜੀ ਭਾਫ ਵਾਲੀ ਹੁੰਦੀ ਹੈ। ਤੇ ਥੋੜਾ ਜਿਹਾ ਮੈਂ ਇੱਥੇ ਘਿਓ ਲਾਇਆ, ਯਾਨੀ ਕਿ ਤੇਲ ਲਾ, ਤੁਸੀਂ ਤੇਲ ਵੀ ਲਾ ਸਕਦੇ ਹੋ। ਤੇ ਥੋੜਾ ਥੋੜਾ ਬੈਟਰ ਲੈ ਕੇ ਇੱਕ ਚਮਚ ਦੀ ਸਹਾਇਤਾ ਨਾਲ ਇਸ ਤਰੀਕੇ ਨਾਲ ਟਿੱਕੀਆਂ ਜੀ ਬਣਾਵਾਂਗੇ। ਇਹ ਤਰੀਕਾ ਸਭ ਤੋਂ ਆਸਾਨ ਹੈ ਫਰੈਂਡ, ਤੇ ਨਾਸ਼ਤਾ ਬਹੁਤ ਹੀ ਜ਼ਿਆਦਾ ਟੇਸਟੀ ਬਣਦਾ। ਇਹਨੂੰ ਢੱਕਣ ਲਾ ਕੇ ਛੇ ਸੱਤ minute low to medium flame ਤੇ ਪੱਕਣ ਦੇਵਾਂਗੇ ਤੇ ਚਾਕੂ ਨਾਲ ਆਪਾਂ ਪਤਾ ਕਰਾਂਗੇ ਤੇ ਪੱਕ ਚੁੱਕਿਆ ਕਿ ਨਹੀਂ। ਇਹ ਪੂਰੀ ਤਰੀਕੇ ਨਾਲ ਪੱਕ ਚੁੱਕਿਆ ਤੇ ਦੂਜਾ ਬੈਚ ਵੀ ਮੈਂ ਤਿਆਰ ਕਰ ਲਿਆ। ਇੱਥੇ ਤਿੰਨ ਚਾਰ ਵਾਰ ਮੈਂ ਇਹ ਬਣਾ ਲਏ ਨੇ ਤੇ ਸਾਡੇ ਸਾਰੇ ਬਣ ਕੇ ਤਿਆਰ ਹੋ ਗਏ ਨੇ ਤੇ ਬਹੁਤ ਹੀ ਸੌਫਟ ਘੱਟ ਤੇਲ ਦਾ ਨਾਸ਼ਤਾ ਬਣ ਕੇ ਤਿਆਰ ਹੋਇਆ। ਜੇਕਰ ਪਸੰਦ ਆਇਆ ਹੋਵੇ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ।